ਇਹ ਸਾਲ ਲੱਗ ਰਿਹਾ ਜੀ ਇਹਨੂੰ।
ਸਾਲ ਲੱਗ ਗਿਆ। ਇਹ ਉਰੇ ਪੂਰੇ ਐਨ ਝਾੜੀਆਂ ਖੜੀਆਂ ਸੀ ਨਾ ਪਹਿਲਾਂ, ਸਾਹਮਣੇ ਵਾਲਾ ਦਿਖਾਓ, ਸਾਹਮਣੇ ਉੱਧਰ ਵੀ ਦਿਖਾਓ ਜਿਵੇਂ ਝਾੜੀਆਂ ਖੜੀਆਂ ਸੀ। ਤੇ ਉਹ ਪੋਜੀਸ਼ਨ ਸੀ ਝਾੜੀਆਂ ਵਾਲੀ। ਇਹ ਝਾੜੀਆਂ ਸਾਰੀਆਂ ਉਰੋਂ ਕੱਟੀਆਂ ਗਈਆਂ। ਝਾੜੀਆਂ ਕੱਟ ਕੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਐਨ ਲੈਵਲ ਕਰਕੇ ਦੇਖੋ ਉਰੇ ਪਲੇਗਰਾਉਂਡ ਬਣ ਗਿਆ। ਔਰ ਇਹਦੇ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਇਹ ਪੂਰਾ ਟਰੈਕ ਬਣਿਆ, ਇੰਟਰਲੋਕਿੰਗ ਟਾਇਲ ਲਗਾ ਕੇ ਟਰੈਕ ਬਣਿਆ। ਇਹ ਪਿੰਡ ਖਿਜਰਗੜ੍ਹ ਹੈ ਜੀ। ਖਿਜਰਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਰਾਜਪੁਰਾ ਜਿਹੜਾ ਕਨਸਟੀਚੁਐਂਸੀ ਦਾ ਪਿੰਡ ਹੈ ਇਹ। ਜ- ਇਹਦੇ 'ਚ ਤੁਸੀਂ ਦੇਖ ਸਕਦੇ ਹੋ ਲਗਭਗ ਚਾਰ ਏਕੜ ਦੇ ਵਿੱਚ ਹੈ ਜਿਹੜਾ ਇਹ ਅ, ਖੇਡ ਮੈਦਾਨ ਹੈ, ਜਿਹਨੂੰ ਪਲੇਗਰਾਉਂਡ ਕਹਿੰਦੇ ਆ, ਉਹ ਬਣ ਕੇ ਤਿਆਰ ਹੋ ਚੁੱਕਿਆ। ਉਸ ਤਰ੍ਹਾਂ ਦੇ ਐਂਬੂਸ਼ਿਸ ਜਿਹੜੇ ਦੇਖ ਸਕਦੇ ਹੋ, ਉਵੇਂ ਦੀਆਂ ਝਾੜੀਆਂ ਖੜੀਆਂ ਸੀ ਇਹਦੇ 'ਚ, ਉਸ ਤਰ੍ਹਾਂ ਦੀ ਇਹ ਝਾੜੀਆਂ ਉਰੋਂ ਕੱਟੀਆਂ ਗਈਆਂ। ਇਹ ਪ੍ਰੋਜੈਕਟ ਅਸੀਂ ਲਗਭਗ ਲਗਭਗ ਇੱਕ ਸਾਲ ਦੇ ਅੰਦਰ ਕੰਪਲੀਟ ਕੀਤਾ ਤੇ ਇਹਦੇ ਚੋਂ ਝਾੜੀਆਂ ਕੱਟ ਕੇ ਤੁਸੀਂ ਦੇਖ ਸਕਦੇ ਹੋ ਐਨ ਪੱਧਰ ਕਰਤਾ, ਇਹ ਜਿਹੜਾ ਖੇਡ ਮੈਦਾਨ ਬਣਾਤਾ। ਔਰ ਇਹ ਟੋਟਲ ਜਾਣੀ ਕਿ ਅਹ, ਜਿਹੜਾ ਟਰੈਕ ਬਣਿਆ, ਜਿਹੜਾ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੰਟਰਲੋਕਿੰਗ ਟਾਇਲ ਲਾ ਕੇ ਟਰੈਕ ਬਣਿਆ। ਹੁਣ ਅੱਗੇ ਜਿਵੇਂ ਬਰਸਾਤਾਂ ਦਾ ਮੌਸਮ ਆ ਗਿਆ, ਉਰੇ ਹੀ ਆ ਗਿਆ।
ਨੇੜੇ ਇੱਥੇ ਆ ਗਿਆ ਸਰ ਸਾਰਾ ਜੀ। ਹਾਂਜੀ, ਹਾਂਜੀ।
ਚਲੋ ਗੁੱਡ ਗੁੱਡ। ਆਪਾਂ ਜਿਵੇਂ ਇਹਦੇ 'ਚ ਤੁਸੀਂ ਦੇਖ ਸਕਦੇ ਹੋ ਟਰੈਕ ਬਣੇ ਆ ਇਹਦੇ 'ਚ ਇਹਦੇ 'ਚ ਹੁਣ ਜਾਣੀ ਕਿ ਜਿਵੇਂ ਬਰਸਾਤਾਂ ਦਾ ਮੌਸਮ ਆ ਗਿਆ, ਹੁਣ ਘਾਹ ਏ ਜਿਹੜਾ ਘਾਹ ਚੱਲ ਪੂਗਾ। ਆ ਜਾਓ, ਆ ਜਾਓ। ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ। ਅੱਜ ਤੁਸੀਂ ਰਾਜਪੁਰਾ ਜਿਹੜੀ ਕੰਸਟੀਚੁਐਂਸੀ ਹੈ, ਉਹਦੇ ਇੱਕ ਪਿੰਡ ਖਿਜਰਗੜ੍ਹ ਦੇ ਵਿਖੇ ਆਪਾਂ ਸਾਰੇ ਜਣੇ ਇਕੱਤਰਿਤ ਹੋਏ ਨੇ। ਮੇਰੇ ਨਾਲ ਸਾਡੇ ਭੈਣ ਜੀ ਰਾਜਪੁਰੇ ਤੋਂ ਜੋ ਐਮਐਲਏ ਨੇ ਨੀਤਾ ਨੀਨਾ ਮਿੱਤਲ ਜੀ, ਉਹ ਮੇਰੇ ਨਾਲ ਉਰੇ ਬਰਾਬਰ ਖੜੇ ਨੇ। ਇਸ ਪਿੰਡ ਦੀ ਸਾਰੀ ਪੰਚਾਇਤ ਅੱਜ ਉਰੇ ਇਕੱਠੀ ਹੋਈ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਚੱਲ ਰਹੀ ਹੈ, ਉਹਦੇ ਚੱਲਦੇ ਹੋਏ ਸਾਡਾ ਟੀਚਾ ਹੈ ਜਿਹੜਾ ਅਸੀਂ ਪਿੱਛੇ ਜਿਹੇ ਨੂੰ ਇਸ ਵਾਰ ਬਜਟ ਦੇ ਵਿੱਚ ਅਸੀਂ ਅਨਾਉਂਸ ਕੀਤਾ ਸੀ ਕਿ ਅਸੀਂ ਪਿੰਡਾਂ ਦੇ ਵਿੱਚ ਕਾਇਆਕਲਪ ਕਰਨ ਦੇ ਲਈ, ਪਿੰਡਾਂ ਦੀ ਕਾਇਆਕਲਪ ਕਰਨ ਦੇ ਲਈ ਨੌਜਵਾਨੀ ਨੂੰ ਨਸ਼ਿਆਂ ਤੋਂ ਮੋੜਾ ਕੱਟ ਕੇ ਖੇਡ ਮੈਦਾਨਾਂ 'ਚ ਲਿਆਉਣ ਦੇ ਲਈ ਅਸੀਂ ਜਿਹੜੇ ਖੇਡ ਦੇ ਮੈਦਾਨ ਇੱਕ ਨੰਬਰ ਦੇ ਟੌਪ ਕੁਆਲਿਟੀ ਦੇ ਖੇਡ ਦੇ ਮੈਦਾਨ ਬਣਾ ਕੇ ਤਿਆਰ ਕਰਾਂਗੇ ਤੇ ਨਾਲ ਜਿਹੜਾ ਪਿੰਡਾਂ ਦੀ ਜਿਹੜੀ ਬੁਨਿਆਦੀ ਢਾਂਚੇ, ਜਿਹਦੇ 'ਚ ਪਿੰਡਾਂ ਦੇ ਛੱਪੜ ਆ ਜਾਂਦੇ ਨੇ, ਵੀ ਛੱਪੜਾਂ ਦੀ ਸਫਾਈ ਕਰਾਂਗੇ, ਉਹਨਾਂ ਦੀ ਡੀਵਾਟਰਿੰਗ ਕਰਾਂਗੇ। ਪਹਿਲਾਂ ਪਾਣੀ ਕਢਾਵਾਂਗੇ ਛੱਪੜਾਂ ਦਾ, ਗੰਦਾ ਪਾਣੀ, ਫਿਰ ਉਸ ਤੋਂ ਬਾਅਦ ਚੋਂ ਉਹਦੇ ਵਿੱਚੋਂ ਅਸੀਂ ਡੀਸਿਲਟਿੰਗ, ਉਹਨਾਂ ਦੇ ਵਿੱਚੋਂ ਗਾਰ ਕਢਾਵਾਂਗੇ, ਫਿਰ ਉਹਦੀ ਅਸੀਂ ਉਹਨੂੰ ਜਾਂ ਸਕੁਏਅਰ ਜਾਂ ਰੈਕਟੈਂਗੂਲਰ ਸ਼ੇਪ ਦੇ ਵਿੱਚ ਬਣਾਵਾਂਗੇ ਤੇ ਬਣਾਉਣ ਤੋਂ ਬਾਅਦ ਉਹ ਛੱਪੜਾਂ ਦੇ ਵਿੱਚ ਉਹਨਾਂ ਦੇ ਸੈਂਪਲ ਟੈਸਟ ਲੈ ਕੇ ਜੇਕਰ ਉਹਦਾ ਪਾਣੀ ਹੈ ਜਿਹੜਾ ਐਜ਼ ਪਰ ਨੋਰਮਸ ਹੈ ਤਾਂ ਠੀਕ ਹੈ, ਜੇਕਰ ਉਹਦਾ ਪਾਣੀ ਦੇ ਵਿੱਚ ਸਾਨੂੰ ਇਸ ਤਰ੍ਹਾਂ ਦਾ ਕੋਈ ਐਗਰੀਕਲਚਰ ਨੋਰਮਸ ਦੇ ਹਿਸਾਬ ਨਾਲ ਨਹੀਂ ਹੈਗਾ, ਸੈਟੀਸਫਾਈਡ ਨਹੀਂ, ਤਾਂ ਫਿਰ ਅਸੀਂ ਉੱਥੇ ਸੀਚੇਵਾਲ ਥਾਪਰ ਮਾਡਲ ਬਣਾ ਕੇ ਉਹ ਪਾਣੀ ਨੂੰ ਟਰੀਟ ਕਰਕੇ ਫਿਰ ਉਹਦੇ ਅੱਗੇ ਅਸੀਂ ਜਿਹੜਾ ਪ੍ਰੋਜੈਕਟ ਹੈ ਕੰਪਲੀਟ ਕਰਾਂਗੇ।
ਉਸ ਦੇ ਚੱਲਦੇ ਹੋਏ ਮੇਰਾ ਫਰਜ਼ ਬਣਦਾ ਹੈ, ਕਿਉਂਕਿ ਇਹ ਸਾਰਾ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਰੂਰਲ ਡਿਵੈਲਪਮੈਂਟ ਤੇ ਪੰਚਾਇਤੀ ਰਾਜ ਦੇ ਵਿੱਚੋਂ ਕਰ ਰਹੇ ਹਾਂ। ਸੋ ਇਸ ਕਰਕੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਡਿਪਾਰਟਮੈਂਟ ਦੀ ਸੇਵਾ ਕਰਨ ਦਾ ਮੌਕਾ ਜੋ ਮੈਨੂੰ ਦਿੱਤਾ ਪੰਜਾਬ ਸਰਕਾਰ ਨੇ, ਸੋ ਮੈਂ ਉਹਦੇ ਚੱਲਦੇ ਅੱਜ ਉਰੇ ਵੱਖ-ਵੱਖ ਹਰ ਹਫਤੇ ਮੈਂ ਕਿਸੇ ਨਾ ਕਿਸੇ ਏਰੀਏ ਦੇ ਵਿੱਚ ਰੈਂਡਮਲੀ ਜਾਂਦਾ ਰਹਿਣਾ ਤੇ ਮੈਂ ਜਾ ਕੇ ਉੱਥੇ ਚੈੱਕ ਕਰਦਾ ਰਹਿਣਾ ਵੀ ਪਿੰਡਾਂ ਦੇ ਵਿੱਚ ਜਿਹੜਾ ਛੱਪੜਾਂ ਦਾ ਕੰਮ ਠੀਕ ਚੱਲ ਰਿਹਾ, ਪਾਰਕਾਂ ਦਾ ਕੰਮ ਕਿਆ ਠੀਕ ਚੱਲਦਾ, ਪਲੇਗਰਾਉਂਡਾਂ ਦਾ। ਤਾਂ ਅੱਜ ਆਪਾਂ ਇਹ ਖਿਜਰਗੜ੍ਹ ਪਿੰਡ ਦੇ ਵਿੱਚ ਆਏ ਹਾਂ ਤੇ ਖਿਜਰਗੜ੍ਹ 'ਚ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਉਹ ਵੱਡੀਆਂ ਵੱਡੀਆਂ ਤੁਸੀਂ ਝਾੜੀਆਂ ਦੇਖ ਸਕਦੇ ਹੋ। ਇਹ ਐਡੀਆਂ ਐਡੀਆਂ ਝਾੜੀਆਂ ਖੜੀਆਂ ਹੁੰਦੀਆਂ ਸੀ ਉਰੇ। ਇਸ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ, ਐਵੇਂ ਝਾੜੀਆਂ ਸੀਗੀਆਂ, ਵੀਹ ਵੀਹ ਫੁੱਟ, ਪੰਦਰਾਂ ਪੰਦਰਾਂ ਫੁੱਟ ਉੱਚੀਆਂ ਸੀਗੀਆਂ ਤੇ ਇਸ ਪਿੰਡ ਦੇ ਵਿੱਚ ਪਲੇਗਰਾਉਂਡ ਦੀ ਜ਼ਰੂਰਤ ਬਹੁਤ ਸੀ। ਸੋ ਅਸੀਂ ਇਹ ਪ੍ਰੋਜੈਕਟ ਹੈ ਜਿਹੜਾ ਲਗਭਗ ਇੱਕ ਸਾਲ 'ਚ ਕੰਪਲੀਟ ਕੀਤਾ। ਆਹ ਛੇ ਮਹੀਨੇ 'ਚ ਅਸੀਂ ਬਾਰਾਂ ਫੁੱਟ ਲੈਵਲ ਤੇ ਕੰਮ ਕੀਤਾ ਇਹਦਾ ਪਲੇਗਰਾਉਂਡ ਦਾ। ਉਸੇ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਲਗਭਗ ਚਾਰ ਕਿੱਲੇ ਦੇ ਵਿੱਚ ਇਸ ਪਿੰਡ ਦੇ ਵਿੱਚ ਇਹ ਪਲੇਗਰਾਉਂਡ ਬਣ ਕੇ ਤਿਆਰ ਹੋਇਆ, ਜਿਹਦੇ ਵਿੱਚ ਬਿਲਕੁਲ ਐਨ ਦੇਖੋ ਲੈਵਲਿੰਗ ਕੀਤੀ ਹੋਈ ਹੈ, ਬੜੀ ਡਾਕਰ ਮਿੱਟੀ ਐਨ ਬਣ ਚੁੱਕੀ ਹੈ ਇਹ। ਇਹਦੇ ਵਿੱਚ ਜਿਹੜੀ ਆਹ ਸਾਈਡ ਦੇ ਉੱਤੇ ਤੁਸੀਂ ਆਹ ਦੇਖਦੇ ਹੋ, ਵਾਕਿੰਗ ਟਰੈਕ ਦੇਖਦੇ ਹੋ, ਇਹ ਵਾਕਿੰਗ ਟਰੈਕ ਇੰਟਰਲੋਕਿੰਗ ਟਾਈਲ ਦਾ ਬਣਿਆ। ਹੁਣ ਇਹਦੇ ਵਿੱਚ ਅਸੀਂ, ਕਿਉਂਕਿ ਹੁਣ ਮੌਸਮ ਆ ਗਿਆ ਘਾਹ ਲੱਗਣ ਦਾ, ਅੱਗੇ ਬਰਸਾਤਾਂ ਆ ਜਾਣੀਆਂ, ਤੇ ਹੁਣ ਅਸੀਂ ਇਹਦੇ 'ਚ ਬਰਸਾਤਾਂ ਦੇ ਵਿੱਚ ਉਰੇ ਘਾਹ ਲਾਵਾਂਗੇ, ਪੂਰਾ ਇੱਕਦਮ ਵਧੀਆ ਵਾਲਾ ਘਾਹ ਲਾਵਾਂਗੇ। ਤੇ ਇਹਦੇ 'ਚ ਜਿਸ ਕਿਸਮ ਦੀ ਵੀ ਉਰੇ ਖੇਡ ਦੀ ਜ਼ਰੂਰਤ ਹੈ ਮੰਨਦੇ ਨੇ, ਇਸ ਪਿੰਡ ਦੀ ਡਿਮਾਂਡ ਜੋ ਵੀ ਹੋਊ, ਵਾਲੀਬਾਲ ਖੇਡਣਾ ਚਾਹੁੰਦੇ ਨੇ, ਫੁੱਟਬਾਲ ਖੇਡਣਾ ਚਾਹੁੰਦੇ ਨੇ, ਉਰੇ ਇਹ ਚਾਹੁੰਦੇ ਨੇ ਕਿ ਅਸੀਂ ਬੈਡਮਿੰਟਨ ਖੇਡਣੀ ਹੈ, ਜਿਸ ਤਰ੍ਹਾਂ ਦੀ ਵੀ ਇਹ ਕਹਿਣਗੇ ਉਸ ਤਰ੍ਹਾਂ ਦਾ ਜਾਣੀ ਕਿ ਅਸੀਂ ਉਰੇ ਕੋਰਟ ਬਣਾ ਕੇ ਅੰਦਰ ਇਹਦੇ ਉਸ ਤਰ੍ਹਾਂ ਦੀ ਅਸੀਂ ਇਹਨਾਂ ਨੂੰ ਫੈਸਿਲਿਟੀ ਪ੍ਰੋਵਾਈਡ ਕਰਾਵਾਂਗੇ। ਭਗਵੰਤ ਮਾਨ ਸਰਕਾਰ ਦਾ ਇੱਕ ਉਦੇਸ਼ ਹੈ ਕਿ ਇਹ ਇੱਕ ਖਿਜਰਗੜ੍ਹ ਦੀ ਗੱਲ ਨਹੀਂ, ਖਿਜਰਗੜ੍ਹ ਤਾਂ ਉਹਨਾਂ ਚੋਂ ਇੱਕ ਹੈ। ਅਸੀਂ ਤੇਰਾਂ ਹਜ਼ਾਰ ਦੋ ਸੌ ਛੱਤੀ ਪੰਚਾਇਤਾਂ ਨੇ, ਅਸੀਂ ਸਾਰੀਆਂ ਪੰਚਾਇਤਾਂ ਦੇ ਵਿੱਚ ਜਿੰਨੇ ਪਿੰਡ ਨੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਇਸੇ ਤਰੀਕੇ ਨਾਲ ਕੰਮ ਚਾਲੂ ਕੀਤਾ ਹੋਇਆ ਹੈ। ਹਰੇਕ ਟੋਬੇ ਦੇ, ਹਰੇਕ ਪੰਚਾਇਤ ਦੇ ਵਿੱਚ ਜਿੱਥੇ ਪਿੰਡ ਹੈ ਉੱਥੇ ਜਿੰਨੇ ਵੀ ਟੋਬੇ ਨੇ ਸਾਰੇ ਪਿੰਡਾਂ ਦੇ ਵਿੱਚੋਂ ਅਸੀਂ ਟੋਬਿਆਂ ਦਾ ਪਾਣੀ ਸਾਫ਼ ਕਰਾ ਰਹੇ ਹਾਂ, ਕੰਮ ਚੱਲ ਚੁੱਕਿਆ। ਉਹਦੇ ਚੋਂ ਜੇ ਮੈਂ ਹੁਣ ਤੁਹਾਨੂੰ ਥੋੜਾ ਜਿਹਾ ਇੱਕ ਇਹਦੇ ਤੇ ਡੇਟਾ ਵੀ ਦੇਣਾ ਚਾਹੁੰਦਾ, ਹੁਣ ਤੱਕ ਜਿਹੜੀਆਂ ਸਾਡੇ ਕੋਲ ਫੀਲਡ ਦੇ ਵਿੱਚੋਂ ਰਿਪੋਰਟਾਂ ਆਈਆਂ ਉਹਦੇ ਅਨੁਸਾਰ ਪੰਦਰਾਂ ਸੌ ਸਤਾਸੀ ਛੱਪੜਾਂ ਦਾ ਜਿਹੜਾ ਪਾਣੀ ਹੈ, ਪੰਦਰਾਂ ਸੌ ਸਤਾਸੀ ਛੱਪੜਾਂ ਦਾ ਪਾਣੀ ਮੁਕੰਮਲ ਤੌਰ ਤੇ, ਕੰਪਲੀਟ ਤੌਰ ਤੇ ਅਸੀਂ ਜਿਹੜੇ ਇਹ ਡੀਵਾਟਰਿੰਗ ਕਰਾਤੀ, ਖਾਲੀ ਕਰਾਤਾ। ਤੇ ਚੁਤਾਲੀ ਸੌ ਅੱਠ ਛੱਪੜਾਂ ਦਾ ਜਿਹੜਾ ਕੰਮ ਹੈ ਉਹ ਦਿਨ ਰਾਤ ਚੱਲ ਰਿਹਾ, ਉਹਦੀ ਅਸੀਂ ਸਫਾਈ ਕਰਾ ਰਹੇ ਹਾਂ, ਜਿਹੜਾ ਕਿ ਤੀਹ ਮਈ ਦੋ ਹਜ਼ਾਰ ਪੱਚੀ ਤੱਕ, ਮਤਲਬ ਕਿ ਅੱਜ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਇਹ ਕੋਸ਼ਿਸ਼ ਕਰਾਂਗੇ। ਸਾਡਾ ਟੀਚਾ ਕਿ ਅਸੀਂ ਤੀਹ ਮਈ ਤੋਂ ਦੋ ਚਾਰ ਪੰਜ ਦਿਨ ਉੱਤੇ ਥੱਲੇ ਹੋ ਸਕਦੇ ਨੇ, ਅਸੀਂ ਇਹ ਜਿਹੜੇ ਜਾਣੀ ਕਹਿਣ ਦਾ ਭਾਵ ਹੰਡਰਡ ਪਰਸੈਂਟ ਜਾਣੀ ਕਿ ਪਾਣੀ ਹੈ ਜਿਹੜਾ ਛੱਪੜਾਂ ਦਾ, ਇਹ ਇੱਕ ਵਾਰ ਸਾਰੇ ਦਾ ਸਾਰਾ ਇਹਨੂੰ ਡਰੇਨ ਕਰਾ ਦਿਆਂਗੇ, ਇਹਨੂੰ ਡੀਵਾਟਰਿੰਗ ਕਰਾ ਦਿਆਂਗੇ।
ਉਸ ਤੋਂ ਬਾਅਦ ਚੋਂ ਪੰਜ ਸੌ ਪੰਦਰਾਂ ਛੱਪੜ ਨੇ ਜਿਹੜੇ ਟੋਟਲ ਪੰਜ ਸੌ ਪੰਦਰਾਂ ਛੱਪੜਾਂ ਦੇ ਵਿੱਚ ਗਾਰ ਕੱਢਣ ਦਾ ਕੰਮ ਸਾਡਾ ਮੁਕੰਮਲ ਹੋ ਚੁੱਕਿਆ। ਪੰਜ ਸੌ ਪੰਦਰਾਂ ਛੱਪੜਾਂ ਚੋਂ ਗਾਰ ਕੱਢਣ ਦਾ ਕੰਮ ਮੁਕੰਮਲ ਹੋ ਚੁੱਕਿਆ ਤੇ ਉੱਨੀ ਸੌ ਇੱਕ ਛੱਪੜਾਂ ਦੇ ਵਿੱਚ ਗਾਰ ਕੱਢਣ ਦਾ ਜਿਹੜਾ ਕੰਮ ਹੈ ਸਾਡਾ, ਉਹ ਦਿਨ ਰਾਤ ਜਾਣੀ ਕਿ ਇਸ ਸਮੇਂ ਚੱਲਣ ਲੱਗਿਆ ਹੋਇਆ। ਤੇ ਅਸੀਂ ਇਹ ਵੀ ਜਿਹੜਾ ਗਾਰ ਕੱਢਣ ਦਾ ਜਿਹੜਾ ਕੰਮ ਹੈ ਇਹਦਾ, ਇਹ ਵੀ ਅਸੀਂ ਬਹੁਤ ਜਲਦੀ ਜਾਣੀ ਕਿ ਵਿਦਇਨ ਪ੍ਰਿਸਕ੍ਰਾਈਬਡ ਟਾਈਮ ਸ਼ਡਿਊਲ ਦੇ ਵਿੱਚੋਂ ਅਸੀਂ ਇਹਨੂੰ ਕੰਪਲੀਟ ਕਰਾਵਾਂਗੇ। ਤੇ ਸਾਡਾ ਇੱਕ ਟੀਚਾ ਹੋਰ ਹੈ ਕਿ ਦੋ ਹਜ਼ਾਰ ਪੱਚੀ ਛੱਬੀ ਜਿਹੜਾ ਸਾਡਾ ਇਹ ਸਾਲ ਹੈ, ਇਹਦੇ ਵਿੱਚ ਅਸੀਂ ਪੰਜ ਹਜ਼ਾਰ ਪੰਜ ਹਜ਼ਾਰ ਜਿਹੜੇ ਛੱਪੜ ਨੇ, ਪੰਜ ਹਜ਼ਾਰ ਛੱਪੜ, ਇਹਦੇ ਵਿੱਚ ਅਸੀਂ ਸੀਚੇਵਾਲ ਮਾਡਲ, ਥਾਪਰ ਮਾਡਲ ਬਣਾਉਣੇ ਨੇ, ਜਿਹੜੇ ਕਿ ਅਸੀਂ ਇਸ ਸਾਲ ਦੇ ਵਿੱਚ ਕੰਪਲੀਟ ਕਰਕੇ ਦੇਣੇ ਨੇ ਪਿੰਡਾਂ ਦੇ ਵਿੱਚ।
ਤੁਸੀਂ ਡਰਾਫਟ ਤਿਆਰ ਕਰ ਲਿਆ, ਕਿਹੜੇ ਇਲਾਕੇ ਦੇ ਵਿੱਚ ਕਿਹੜੀ ਖੇਡ ਚੱਲ ਰਹੀ ਹੈ, ਕੋਚ ਜਿਹੜੇ ਨੇ ਉਹਦਾ ਪ੍ਰਾਵਧਾਨ ਹੋ ਗਿਆ?
ਬਿਲਕੁਲ ਸੌ ਪਰਸੈਂਟ। ਅਸੀਂ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਇਹ ਫਸਟ ਟਾਈਮ ਹੋਇਆ ਕਿ ਅਸੀਂ ਇਸ ਤਰ੍ਹਾਂ ਕਿਸੇ ਸਰਕਾਰ ਨੇ ਕਦੇ ਰੂਪਰੇਖਾ ਤਿਆਰ ਕੀਤੀ ਹੋਵੇ, ਰੋਡ ਮੈਪ ਤਿਆਰ ਕੀਤਾ ਹੋਵੇ, ਜਿੱਥੇ ਜਿਹੜੀ ਖੇਡ ਖੇਡੀ ਜਾਊਗੀ, ਮੰਨ ਲਓ ਕਿਤੇ ਫੁੱਟਬਾਲ ਦਾ, ਉੱਥੇ ਫੁੱਟਬਾਲ ਨੂੰ ਪ੍ਰੋਤਸਾਹਨ ਕਰਾਂਗੇ, ਕਿਤੇ ਕੋਈ ਵਾਲੀਬਾਲ ਖੇਡਣਾ ਚਾਹੁੰਦਾ ਉੱਥੇ ਵਾਲੀਬਾਲ ਨੂੰ ਪ੍ਰੋਤਸਾਹਨ ਕਰਾਂਗੇ, ਕੋਈ ਕ੍ਰਿਕਟ ਖੇਡਣਾ ਚਾਹੁੰਦਾ ਉੱਥੇ ਕ੍ਰਿਕਟ ਨੂੰ ਪ੍ਰੋਤਸਾਹਨ ਕਰਾਂਗੇ। ਅਸੀਂ ਹਰ ਤਰ੍ਹਾਂ ਦੇ ਉਹਨਾਂ ਨੂੰ ਕੋਚਿਸ ਉਪਲਬਧ ਕਰਾਵਾਂਗੇ। ਫਿਰ ਵਾਤਾਵਰਣ ਨੂੰ ਸੁਰੱਖਿਅਤ ਰੱਖਣ ਲਈ ਇਹਨਾਂ ਖੇਡ ਮੈਦਾਨਾਂ ਦੇ ਬਾਹਰ-ਬਾਹਰ ਅਸੀਂ ਟਰੀਜ਼ ਪਲਾਂਟੇਸ਼ਨ ਕਰਾਵਾਂਗੇ, ਹਰਿਆ ਭਰਿਆ ਵਾਤਾਵਰਨ ਬਣਾਵਾਂਗੇ ਤਾਂ ਜੋ ਸ਼ੁੱਧ ਹਵਾ ਵੀ ਉਰੇ ਚੱਲੇ ਤੇ ਬੱਚਿਆਂ ਨੂੰ ਜਾਣੀ ਕਿ ਉਸ ਤਰ੍ਹਾਂ ਦੀ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇ। ਸੋ ਇਹ ਜਿਹੜਾ ਉਪਰਾਲਾ ਅਸੀਂ ਕਰ ਰਹੇ ਹਾਂ ਨਾ ਜੀ, ਅਸੀਂ ਪੰਜਾਬ ਦੀ ਨੌਜਵਾਨੀ ਨੂੰ ਮੁੱਖ ਰੱਖਦੇ ਹੋਏ ਉਪਰਾਲਾ ਕਰ ਰਹੇ
ਇਹਦੇ ਲਈ ਕੋਈ ਟਾਈਮਲਾਈਨ ਰੱਖੀ ਜਾਏਗੀ ਸੌਂਦ ਸਾਹਿਬ?
ਹਾਂ ਜੀ, ਟਾਈਮਲਾਈਨ ਮੈਂ ਤਾਂ ਤੁਹਾਨੂੰ ਦੱਸਤਾ ਵੀ ਪੰਜ ਹਜ਼ਾਰ ਤਾਂ ਅਸੀਂ ਜਿਹੜੇ ਹੈਗੇ ਨੇ ਇਹ ਇਸ ਸਾਲ ਦੇ ਅੰਦਰ ਹੀ ਕੰਪਲੀਟ ਕਰਕੇ ਦੇ ਦੇਣੇ ਨੇ।
ਖੇਡ ਨਰਸਰੀਆਂ ਦੀ ਗੱਲ।
ਖੇਡ ਨਰਸਰੀਆਂ ਤਾਂ ਅਸੀਂ ਲੱਗੇ ਹੋਏ ਆ ਜੀ, ਇਹ ਅਸੀਂ ਇਸ ਸਾਲ ਦੇ ਵਿੱਚ ਪੂਰੇ ਕਰਾਂ।
ਅੱਜ ਕਿੰਨੇ ਅੱਜ ਕਿੰਨੇ ਪਿੰਡਾਂ ਦੇ ਵਿੱਚ ਜਾਣਾ ਸਰ?
ਅੱਜ ਛੇ ਪਿੰਡਾਂ ਦਾ ਅਸੀਂ ਮੈਂ ਦੌਰਾ ਕਰੂੰਗਾ ਜੀ।
ਕਿਹੜੇ ਕਿਹੜੇ ਦਾ ਜੀ ਸਰ?
ਦੇਖੋ ਹੁਣ ਇਹ ਕਿਹੜੇ ਕਿਹੜੇ ਦਾ ਤਾਂ ਹੁਣ ਮੈਨੂੰ ਇਹਦੀ ਡਿਟੇਲ ਕੱਢ ਕੇ ਦੇਣੀ ਪੈਣੀ ਹੈ ਤੁਹਾਨੂੰ, ਪਰ ਅਸੀਂ ਛੇ ਪਿੰਡਾਂ ਇਹਦੇ ਚੋਂ ਤਿੰਨ ਪਿੰਡ ਰਾਜਪੁਰੇ ਦੇ ਨੇ ਤੇ ਤਿੰਨ ਪਿੰਡ ਜਿਹੜੇ ਨੇ ਪਟਿਆਲੇ ਦੇ।
ਸਰ, ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਦੋਂ ਹੋ ਰਹੀਆਂ ਨੇ ਜੀ?
ਜਲਦੀ ਕਰਵਾ ਦਿਆਂਗੇ ਜੀ। ਉਹ ਅੱਜ ਇਹ ਇਸ਼ੂ ਉਹਦੀ ਲਹਿਦੀ ਕਿਤੇ ਪ੍ਰੈਸ ਕਾਨਫਰੰਸ ਕਰ ਦਾਂਗੇ, ਫਿਰ ਗੱਲ ਦੀ ਨਾ ਫਿਰ ਪ੍ਰੈਸ ਕਾਨਫਰੰਸ ਹੋਰ ਪਾਸੇ ਨੂੰ ਤੁਰ ਜਾਂਦੀ ਹੈ। ਸੋ ਅੱਜ ਜਿਹੜਾ ਮੇਨ ਇਸ਼ੂ ਹੈ ਸਾਡਾ, ਉਹ ਸਿਰਫ ਤੇ ਸਿਰਫ ਖੇਡ ਦਾ। ਅੱਜ ਮੈਂ ਪਾਰਕਾਂ ਦਾ ਨਿਰੀਖਣ ਕਰਨ ਆਇਆ। ਸੋ ਅੱਜ ਇਹ ਜਿਹੜੇ ਪਲੇਗਰਾਉਂਡ ਦਾ ਨਿਰੀਖਣ ਕੀਤਾ, ਛੱਪੜਾਂ ਦਾ ਨਿਰੀਖਣ ਕਰ ਰਹੇ ਹਾਂ, ਵਧੀਆ ਬਣਾ ਕੇ ਦਿਆਂਗੇ ਜੀ, ਇਹ ਵਾਅਦਾ।